ਇਹ ਸਾਡਾ 12ਵਾਂ ਵਿਸ਼ਾਲ ਖੂਨਦਾਨ ਕੈਂਪ ਹੈ। ਅਸੀਂ ਹਰ ਸਾਲ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ ਇਹ ਕੈਂਪ ਲਾਉਂਦੇ ਹਾਂ ਅਤੇ ਇਹਦੇ ਵਿੱਚ ਸਾਡੇ ਕੋਲ 60-70 ਬੰਦੇ ਲਗਭਗ ਖੂਨਦਾਨ ਕਰਕੇ ਜਾਂਦੇ ਨੇ। ਇਹ ਕੀ ਹੋ ਗਿਆ, ਜਿਹੜੀ ਸਾਡੀ ਮਤਲਬ ਕਿ ਇੰਨੀ ਗਰਮੀ ਹੋਣ ਦੇ ਬਾਵਜੂਦ ਸਾਡੇ ਨਾਲ ਜਿਹੜੇ ਲੋਕ ਜੁੜੇ ਹੋਏ ਨੇ, ਉਹ ਬਲੱਡ ਦੇ ਕੇ ਜਾਂਦੇ ਨੇ। ਇਹ ਬਾਕੀ ਸਾਡੇ ਸਿਸਟਰ ਨੇ, ਇਹ ਇੱਧਰ ਸਾਡੇ ਜੀਜਾ ਜੀ ਨੇ, ਇਹਨਾਂ ਤੋਂ ਕੋਈ ਤੁਸੀਂ ਇਹਦੇ ਬਾਰੇ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ, ਇਹ ਵੀ ਦੱਸਣਗੇ ਤੁਹਾਨੂੰ।
ਦੇਖੋ ਜੀ, ਇਹ ਸਾਡੇ ਸੁਖਦੀਪ ਚੰਦ ਜੀ, ਸਾਡੇ ਚੌਕੀ ਇੰਚਾਰਜ ਜਿਹੜੇ ਨੇ, ਇਹ ਆਪਣੀ ਮਾਤਾ ਪਿਤਾ ਦੀ ਯਾਦ ਵਿੱਚ ਪਿਛਲੇ ਕਰੀਬ 12 ਸਾਲ ਤੋਂ ਜਿਹੜਾ ਖੂਨਦਾਨ ਕੈਂਪ ਲਾ ਰਹੇ ਨੇ।
ਬ੍ਰਦਰ ਇਨ ਲਾ ਮੇਰਾ।
ਔਰ ਤੁਸੀਂ ਦੇਖ ਸਕਦੇ ਵੀ ਮਹਿਕਮੇ ਵਿੱਚ ਰਹਿੰਦੇ ਹੋਏ ਉਹਦੇ ਨਾਲ ਨਾਲ ਇਹ ਸੇਵਾ ਕਰਦੇ ਨੇ, ਆਪਣੇ ਮਾਂ ਬਾਪ ਨੂੰ ਹਮੇਸ਼ਾ ਯਾਦ ਰੱਖਦੇ ਨੇ। ਤੁਸੀਂ ਦੇਖ ਲਓ, ਇਸ ਗਰਮੀ ਦੇ ਵਿੱਚ ਵੀ ਕਿੱਦਾਂ ਜਿਹੜੇ ਖੂਨਦਾਨੀ ਨੇ, ਉਹ ਕਿਸ ਤਰ੍ਹਾਂ ਕਿੰਨਾ ਉਹਨਾਂ 'ਚ ਖੂਨਦਾਨ ਲਈ ਕਿੰਨਾ ਉਤਸ਼ਾਹ ਹੈ। ਸੋ ਇੱਕ ਇਹ ਸਰਵਿਸ ਦੇ ਨਾਲ ਨਾਲ ਜਿਹੜੀ ਇਹ ਸਮਾਜ ਦੀ ਸੇਵਾ ਵੀ ਬਹੁਤ ਵੱਡੀ ਕਰਦੇ ਸੀ। ਇਹਦੇ ਨਾਲ ਸਮਾਜ ਦੇ ਵਿੱਚ ਬਹੁਤ ਵੱਡਾ ਯੋਗਦਾਨ ਜਿਹੜਾ ਖੂਨਦਾਨ ਦੇ ਜ਼ਰੀਏ ਪਾਇਆ ਜਾਂਦਾ ਹੈ। ਸੋ ਮੈਂ ਇਹਨਾਂ ਨੂੰ ਇਸ ਕੰਮ ਦੇ ਲਈ ਬਹੁਤ ਬਹੁਤ ਵਧਾਈ ਦਿੰਦਾ ਔਰ ਬਹੁਤ ਐਪਰੀਸ਼ੀਏਟ ਕਰਦਾ ਇਹਨਾਂ ਨੂੰ ਕਿ ਇਹ ਆਪਣੀ ਜੋਬ ਦੇ ਨਾਲ ਵੀ ਇਹ ਕਿਸ ਤਰ੍ਹਾਂ ਸਮਾਜ ਦੀ ਸੇਵਾ ਕਰ ਰਹੇ ਨੇ। ਇਹ ਇੱਕ ਬਹੁਤ ਵੱਡੀ ਗੱਲ ਹੈ। ਸੋ ਇਸ ਤਰ੍ਹਾਂ ਹੀ ਇਹ ਸੇਵਾ ਕਰਦੇ ਰਹਿਣਗੇ। ਸੋ ਮੇਰੀ ਵਾਈਫ ਹੈ ਨਾਲ ਚੰਦ, ਇਹ ਵੀ ਕੁਛ ਸਾਨੂੰ ਇਹਨਾਂ ਦੇ ਮਦਰ ਨੇ।
ਹਾਂਜੀ, ਇਹ ਬ੍ਰਦਰ ਮੇਰਾ ਮੇਰੇ ਤੋਂ ਛੋਟਾ ਹੈ, ਮੈਂ ਵੱਡੀ ਹਾਂ। ਅਤੇ ਹਰ ਸਾਲ ਅਸੀਂ ਮੰਮੀ ਡੈਡੀ ਨੂੰ, ਅਸੀਂ ਇੱਥੋਂ ਸੋਚਿਆ ਸੀਗਾ, ਸਾਡੇ ਮੰਮੀ ਨੂੰ ਕੈਂਸਰ ਸੀਗਾ। ਕੈਂਸਰ ਕਰਕੇ ਅਸੀਂ ਇਹ ਮੇਰੇ ਬ੍ਰਦਰ ਉਹਨਾਂ ਨੂੰ ਬਲੱਡ ਦੀ ਲੋੜ ਸੀਗੀ ਅਤੇ ਸਾਨੂੰ ਬਲੱਡ ਕਿਤੋਂ ਨਹੀਂ ਮਿਲਿਆ।
ਖੜ੍ਹ ਜਾਓ, ਖੜ੍ਹ ਜਾਓ।
ਬੜੀਆਂ ਸਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਉਸ ਬ੍ਰਦਰ ਨੇ ਉਸ ਟਾਈਮ ਡਿਸੀਜਨ ਲੈ ਲਿਆ ਸੀਗਾ ਵੀ ਅਸੀਂ ਖੂਨ ਦੀ ਕਮੀ, ਮਤਲਬ ਕਿ ਜੋ ਸਾਡੇ ਨਾਲ ਬੀਤਿਆ ਨਾ, ਉਹ ਕਿਸੇ ਨਾਲ ਨਾ ਬੀਤੇ, ਠੀਕ ਹੈ ਨਾ। ਇਸ ਕਰਕੇ ਅਸੀਂ ਉਹਨਾਂ ਦੇ ਡੈਥ ਤੋਂ ਬਾਅਦ ਬ੍ਰਦਰ ਨੇ ਇਹ ਮਤਲਬ ਕਿ ਉਪਰਾਲਾ ਕੀਤਾ ਕਿ ਅਸੀਂ ਹਰ ਸਾਲ ਮੰਮੀ ਡੈਡੀ ਦੀ ਯਾਦ ਵਿੱਚ। ਫਿਰ ਮੇਰੇ ਫਾਦਰ ਸਾਹਿਬ 8 ਸਾਲ ਬਾਅਦ ਚਲੇ ਗਏ। ਅਸੀਂ ਦੋਨਾਂ ਦੇ ਮਤਲਬ ਕਿ ਕੁਛ ਟਾਈਮ ਹੀ ਵਿਤਕਰਾ ਪਿਆ, ਇਹਨਾਂ 'ਚ ਫਰਕ ਪਿਆ ਅਤੇ ਇਹਨਾਂ ਨੇ, ਬ੍ਰਦਰ ਮੇਰੇ ਨੇ ਸਾਰੇ ਆਪਣੇ ਮਤਲਬ ਕਿ ਡਿਊਟੀ ਦੇ ਨਾਲ ਇਹ ਸਮਾਜ ਸੇਵਾ, ਸਮਾਜ ਸੇਵਾ ਦੇ ਨਾਲ ਫੈਮਿਲੀ, ਪਰਿਵਾਰ ਨੂੰ ਵੀ ਬਹੁਤ ਅੱਛੀ ਤਰ੍ਹਾਂ ਨਿਭਾਉਂਦੇ ਨੇ। ਆਪਣੇ ਵੱਡੇ ਹੋਣ ਦੇ ਬਾਵਜੂਦ ਆਪਣੇ ਫਰਜ਼ ਸਾਰੇ ਨਿਭਾਉਂਦੇ ਨੇ, ਠੀਕ ਹੈ ਨਾ। ਅਤੇ ਸਾਰੇ ਬੱਚਿਆਂ ਨੂੰ ਵੀ ਬੜੇ ਵਧੀਆ, ਆਪਣੇ ਸਭ ਬੱਚੇ ਆ ਸਾਡੇ ਬੜੇ ਬਹੁਤ ਵਧੀਆ ਨੇ ਸਾਰੇ, ਭਤੀਜੇ ਆਪਣੇ ਬੱਚੇ ਸਾਰੇ, ਮਤਲਬ ਕਿ ਬਾਹਰ ਵਾਲੇ ਵੀ ਸਾਰੇ ਬਹੁਤ ਵੈਲ ਸੈਟਲ ਨੇ। ਬਾਹਰ ਵਾਲਿਆਂ ਦੇ ਮਤਲਬ ਕਿ ਸਹਿਯੋਗ ਨਾਲ ਵੀ ਮਤਲਬ ਕਿ ਇਹ ਆਪਣੇ ਚੱਲਦਾ ਪਿਆ। ਭਤੀਜੇ ਦੋ ਮੇਰੇ ਬਾਹਰ ਨੇ, ਭਤੀਜਾ ਛੋਟਾ ਹੈ, ਬ੍ਰਦਰ ਮੇਰਾ ਵੈਲ ਸੈਟਲਡ ਹੈ, ਭਰਜਾਈ ਪੂਰੀ ਫੈਮਿਲੀ ਉਹਨਾਂ ਦੇ ਇੱਥੇ ਬਾਹਰ ਫੋਰਨ ਵਿੱਚ। ਅਤੇ ਉਹਨਾਂ ਨੂੰ ਵੀ ਇਹ ਉਤਸ਼ਾਹ ਹੁੰਦਾ ਵੀ ਅਸੀਂ ਵੀ ਦੇਖੀਏ ਔਰ ਕਰੀਏ। ਬਟ ਇਹ ਪ੍ਰੋਬਲਮ ਹੈ, ਤੁਹਾਨੂੰ ਪਤਾ ਹੈ ਕਿ ਇਹਨਾਂ ਟਾਈਮ 'ਚ ਛੁੱਟੀਆਂ ਉੱਧਰ ਨਹੀਂ ਹੁੰਦੀਆਂ, ਇੱਧਰ ਕੁਛ ਬਿਜ਼ਨਸ ਨਹੀਂ ਛੱਡਿਆ ਜਾਂਦਾ। ਬਾਕੀ ਉਹਨਾਂ ਦੇ ਸਹਿਯੋਗ ਹੈ ਬ੍ਰਦਰ ਤਿੰਨੋਂ ਹੀ, ਬਾਕੀ ਆਪਣੀ ਫੈਮਿਲੀ ਸਾਰੀ ਇੱਕ ਹੀ ਰਹਿੰਦੀ ਹੈ। ਮੈਂ ਵੀ ਲੋਕਲ ਰਹਿੰਦੀ ਹਾਂ, ਪਰ ਪੂਰਾ ਸਹਿਯੋਗ ਹੈ ਮੈਨੂੰ ਵੀ ਇਹਨਾਂ ਦਾ, ਹੈ ਨਾ। ਮੈਂ ਇਕੱਲੀ ਸਿਸਟਰ ਹੈ, ਤਿੰਨੋਂ ਬ੍ਰਦਰ ਹੈ ਅਤੇ ਮੇਰੇ 'ਤੇ ਪੂਰਾ ਹੱਥ ਹੈ ਇਹਨਾਂ ਦਾ। ਬਹੁਤ।